ਮੇਰੀ ਵਾਟਰ ਸਪੋਰਟਸ ਗੇਮ ਆ ਕੈਕਿੰਗ ਆ ਮੈਂ 2019 ਤੋਂ ਸਟਾਰਟ ਕੀਤੀ ਸੀ ਗੇਮ ਮੈਂ ਇੰਟਰਨੈਸ਼ਨਲ ਖਿਡਾਰੀ ਆ ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਆ ਔਰ 2019 ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਆ ਤੇ ਆਲ ਇੰਡੀਆ ਯੂਨੀਵਰਸਿਟੀ ਚ ਵੀ ਮੇਰੇ ਕਾਫੀ ਮੈਡਲ ਨੇਗੇ ਤੇ ਨੈਸ਼ਨਲ ਦੇ ਵਿੱਚ ਵੀ ਮੇਰੇ 골ਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ ਤੇ ਮੈਨੂੰ ਇਹ ਜੌਬ ਆ ਜਿਹੜੀ ਮੈਰਿਟ ਦੇ ਆਧਾਰ ਤੇ ਮਿਲੀ ਆਗੀ ਜਿਵੇਂ ਐਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਤੇ ਮੇਰਾ ਰੈਂਕ ਪੰਜਾਬ ਦੇ ਵਿੱਚੋਂ ਫਰਸਟ ਨੰਬਰ ਤੇ ਰਿਹਾ ਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨ ਧੰਨਵਾਦ ਕਰਦੀ ਆਂ ਕਿ ਮੈਨੂੰ ਬਿਨਾ ਕਿਸੇ ਸਿਫਾਰਿਸ਼ ਤੋਂ ਬਿਨਾ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ ਔਰ ਐਮਐਲਏ ਮੈਲਕਲਾ ਕਲਵੰਤ ਸਿੰਘ ਬੰਡੋਰੀ ਜੀ ਦਾ ਮੈਂ ਸ਼ੁਕਰੀਆ ਕਰਦੀ ਆਂ ਜਦੋਂ ਮੈਂ ਬਾਹਰ ਜਾਣਾ ਸੀ ਖੇਡਰ ਇੰਟਰਨੈਸ਼ਨਲ ਤੇ ਉਦੋਂ ਵੀ ਮੇਰਾ ਮਤਲਬ ਟਿਕਟ ਵਗੈਰਾ ਦਾ ਇਹਨਾਂ ਨੇ ਕਰਵਾ ਕੇ ਦਿੱਤਾ ਤੇ ਹੁਣ ਵੀ ਜਦੋਂ ਮੈਂ ਚੰਡੀਗੜ੍ਹ ਮਤਲਬ 10 10 15 15 ਦਿਨ ਰਹਿ ਕੇ ਆਈਆਂ ਤਾਂ ਇਹਨਾਂ ਨੇ ਮੇਰਾ ਰਹਿਣ ਦਾ ਉਥੇ ਬਿਲਕੁਲ ਐਮ ਐਲ ਏ ਹੋਸਟਲ ਫ੍ਰੀ ਕਰਵਾਇਆ ਤੇ ਅੱਗੇ ਵੀ ਮੈਨੂੰ ਉਮੀਦ ਆ ਮੈਨੂੰ ਜਦੋਂ ਵੀ ਜ਼ਰੂਰਤ ਹੋਊਗੀ ਐਮ ਐਲ ਏ ਸਾਹਿਬ ਮੇਰੇ ਨਾਲ ਖੜਨਗੇ ਬਹੁਤ ਬਹੁਤ ਅੱਛੇ ਤਰੀਕੇ ਦਾ ਮੈਸੇਜ ਹੁੰਦਾ ਹੈ ਇਹਦੇ ਬੜੇ ਮੌਕਾਸ ਤੇ ਬਹੁਤ ਪਿਆਰ ਆਫੀਸਰ ਰੈਂਕ ਦੀ ਜੌਬ ਮਿਲਣੀ ਹੈ ਨਾ ਬਹੁਤ ਔਖੇ ਆਰ ਦੇ ਮਕਾਮ ਤੇ ਮਤਲਬ ਮੈਂ ਮੈਨੂੰ ਐਦਾਂ ਸੀ ਵੀ ਕਾਂਸਟੇਬਲ ਲੈਵਲ ਦੀ ਮੈਨੂੰ ਜੌਬ ਮਿਲ ਜੇ ਤੇ ਮੇਰੀਆਂ ਉਮੀਦਾਂ ਤੋਂ ਮੈਨੂੰ ਜ਼ਿਆਦਾ ਮਿਲਿਆ ਤਾਂ ਇਹਦੇ ਲਈ ਹਾਂਜੀ ਮੇਰੇ ਰੈਡੀ ਟੈਕਸੀ ਡਰਾਈਵਰ ਨੇ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਸ਼ੁਰੂ ਤੋਂ ਹੀ ਮੈਨੂੰ ਮਤਲਬ ਮੁੰਡਿਆਂ ਵਾਂਗੂ ਰੱਖਿਆ ਇੱਕ ਕੁੜੀ ਨੂੰ ਬਾਹਰ ਤੋਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਹੈਨਾ ਤੇ ਇਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਅੱਜ ਮੈਂ ਇਹਨਾਂ ਦੀ ਉਮੀਦਾਂ ਤੇ ਖਰੀ ਉੱਤਰੀਆਂ ਤੇ ਮੈਨੂੰ ਬਹੁਤ ਜ਼ਿਆਦਾ ਫਕਰ ਮਹਿਸੂਸ ਹੋ ਰਿਹਾ ਤੇ ਪਿੰਡ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਮਤਲਬ ਫਕਰ ਮਹਿਸੂਸ ਹੋ ਰਿਹਾ ਵੀ ਸਾਡੇ ਪਿੰਡ ਦੀ ਪਹਿਲੀ ਕੁੜੀ ਆ ਵੀ ਜਿਹੜੇ ਆਫੀਸਰ ਰੈਂਕ ਦੀ ਜੋਬ ਲੈ ਕੇ ਆਈ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਵੀ ਜਿਨ੍ਹਾਂ ਨੇ ਪਲੇਅਰਾਂ ਨੂੰ ਅੱਗੇ ਲੈ ਕੇ ਆਂਦਾ ਪਹਿਲਾਂ ਪਲੇਅਰਾਂ ਨੂੰ ਨਹੀਂ ਸੀ ਜੌਬਸ ਮਿਲਦੀਆਂ ਐਦਾਂ ਹਨਾ ਬਿਨਾ ਪੈਸਾ ਪੂਸਾ ਸ਼ਾਇਦ ਹੁੰਦਾ ਸੀਗਾ ਤੇ ਚਲੋ ਇਹਨਾਂ ਨੇ ਬਿਨਾ ਕਿਸੇ ਪੈਸੇ ਤੋਂ ਬਿਨਾ ਕਿਸੇ ਸਿਫਾਰਿਸ਼ ਤੋਂ ਮੈਨੂੰ ਜੌਬ ਦਿੱਤੀ ਆਗੀ ਅੱਗੇ ਵੀ ਮੈਂ ਚਾਹੁੰਨੀ ਆਂ ਵੀ ਮਾਨ ਸਰਕਾਰ ਦੀ ਹੀ ਸਰਕਾਰ ਆਵੇ ਤਾਂ ਐਦਾਂ ਹੀ ਪਲੇਅਰਾਂ ਨੂੰ ਅੱਗੇ ਲੈ ਕੇ ਆ ਕਿਉਂਕਿ ਹੁਣ ਨੈਸ਼ਨਲ ਤੇ ਇਹਨਾਂ ਨੇ ਪੈਸੇ ਵਧਾar ਰੱਖੇ ਨੇ 1-1 ਲੱਖ ਰੁਪਇਆ ਨੈਸ਼ਨਲ ਦੇ ਮਿਲਦਾ ਆ ਤੇ ਮੈਨੂੰ ਪਹਿਲਾਂ ਵੀ 5 ਲੱਖ ਰੁਪਇਆ ਮਿਲਿਆ ਸੀ ਖੇਡਾਂ ਚੋਂ ਤੇ ਹੁਣ ਵੀ ਮੇਰਾ 10-12 ਲੱਖ ਰੁਪਇਆ ਬਣਿਆ ਹੋਇਆਗਾ ਤੇ ਐਦਾਂ ਹੀ ਸਰਕਾਰ ਵਧੀਆ ਢੰਗ ਨਾਲ ਕੰਮ ਕਰਦੀ ਰਹੇ ਮੈਂ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਉਹਨਾਂ ਨੇ ਮੈਨੂੰ ਜੋਬ ਦਿੱਤੀ ਮੈਂ ਸਰਕਾਰੀ ਹਾਈ ਸਕੂਲ ਵਿਜੀਤ ਕੇ ਖੁਰਦੇ ਵਿੱਚ ਪੜਾਉਣੀ ਆ ਜੀ ਮੇਰੇ ਕੋਲ ਇਹ ਬੇਟੀ 6ਵੀਂ ਤੋਂ ਲੈ ਕੇ 10ਵੀਂ ਤੱਕ ਪੜ੍ਹੀ ਆ ਬਹੁਤ ਹੀ ਯਾਨੀ ਸਭ ਤੋਂ ਵੱਡਾ ਗੁਣ ਸੀ ਕਿ ਇਹ ਬਹੁਤ ਅਨੁਸ਼ਾਸਨ ਦੇ ਵਿੱਚ ਰਹਿੰਦੀ ਸੀ ਬੇਟੀ ਅਨੁਸ਼ਾਸਨ ਹੀ ਸਭ ਤੋਂ ਵੱਡੀ ਆਪਣੀ ਜ਼ਿੰਦਗੀ ਦੀ ਨੀਂਹ ਹੁੰਦੀ ਹੈ ਜਿਸ ਦੇ ਨਾਲ ਆਪਾਂ ਹਰ ਮੰਜ਼ਲ ਨੂੰ ਸਰ ਕਰ ਸਕਦੇ ਹਾਂ ਤੇ ਮਿਹਨਤੀ ਕਿਸੇ ਕੁੜੀ ਬਹੁਤ ਵਧੀਆ ਜਿਵੇਂ ਆਮ ਨਾਰਮਲ ਪਰਿਵਾਰ ਦੀ ਬੱਚੀ ਸੀ ਇਹ ਤਾਂ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ ਪਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਵੇਂ ਕਰਨਾ ਹੈ ਤਾਂ ਜਿੰਨੀ ਕਿ ਸਾਡੇ ਕੋਲ ਉਦੋਂ ਗਾਈਡੈਂਸ ਅਸੀਂ ਦੇ ਸਕਦੇ ਸੀ ਇਹਨੂੰ ਦਿੱਤੀ ਸਾਡੇ ਕੋਲੇ ਬੜੀ ਵਧੀਆ ਸੀ ਕੁੜੀ ਪਰ ਇਸ ਤੋਂ ਬਾਅਦ ਜਦੋਂ ਇਹ ਪਲੱਸ 1 ਪਲੱਸ 2 ਦੇ ਅੱਗੇ ਗਈ ਤਾਂ ਉੱਥੇ ਜਾ ਕੇ ਇਹਨੂੰ ਹੋਰ ਗਾਈਡੈਂਸ ਮਿਲਦੀ ਗਈ ਕਿਉਂਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਇੰਨੇ ਕੀ ਸਹੂਲਤ ਸੀਗੀ ਕਿ ਅਸੀਂ ਇਹਨੂੰ ਆਮ ਖੇਡਾਂ ਦੇ ਵਿੱਚ ਹੀ ਲਾ ਸਕਦੇ ਸੀ ਜਿਹੜੀ ਖੇਡ ਇਹਨੇ ਚੁਣੀ ਡ੍ਰੈਗਨ ਬੋਟ ਵਾਲੀ ਉਹ ਸਾਡੇ ਕੋਲ ਹੈ ਨਹੀਂ ਸੀਗੀ ਪਰ ਅੱਗੇ ਜਿੰਨੇ ਮਿਹਨਤੀ ਵੀ ਸੀ ਅਨੁਸ਼ਾਸਨ ਦੇ ਵਿੱਚ ਵੀ ਰਹਿੰਦੀ ਸੀ ਤਾਂ ਇਹਦੀ ਉਸ ਨੂੰ ਮਿਹਨਤ ਨੂੰ ਫੁੱਲ ਪਾਇਆ ਤੇ ਅੱਜ ਇਹ ਕੁੜੀ ਹੈ ਜਿਹੜੀ ਅੱਜ ਲੀਬਰ ਅਫਸਰ ਦੇ ਮਕਾਮ ਤੱਕ ਪਹੁੰਚੀ ਹੈ ਇਹ ਪਹਿਲੀ ਵਾਰ ਦੇਖਿਆ ਦੇਖੋ ਕਿ ਆਮ ਘਰ ਦੇ ਬੱਚਾ ਜਿਹਨੇ ਆਪਾਂ ਕਹਦੇ ਕਿ ਕੋਈ ਕੋਚਿੰਗ ਨਹੀਂ ਲਿੱਤੀ ਕੋ ਤੇ ਆਪਣੇ ਖੇਡ ਦੇ ਬਲ ਬੁੱਤੇ ਦੇ ਆਧਾਰ ਤੇ ਇਸ ਮੁਕਾਮ ਤੇ ਪਹੁੰਚੀ ਇਸ ਲਈ ਸਰਕਾਰ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਜੀ ਨਹੀਂ ਜੀ ਸੰਤ ਉਮੀਦ ਨਹੀਂ ਸੀਗੀ ਜੀ ਇਹ ਤਾਂ ਕਨਸਟੇਬਲ ਦੀ ਤਿਆਰੀ ਕਰ ਰਹੀ ਸੀ ਚੰਡੀਗੜ੍ਹ ਜਦੋਂ ਮਤਲਬ ਕਿ ਸਾਨੂੰ ਪਤਾ ਲੱਗਿਆ ਕਿ ਲੀਵਰੇਨਸ ਸੈਕਟਰ ਵੀ ਇਹਨਾਂ ਦੀ ਉਹ ਨਿਕਲੀ ਜੀ ਆਪਾਂ ਤੇ ਬਹੁਤ ਖੁਸ਼ੀ ਹੋਈ ਜੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਮਾਨ ਧੰਨਵਾਦ ਕਰਦੇ ਹਾਂ ਆਪਣੇ ਕੁਲਵੰਤ ਸਿੰਘ ਮਾਨ ਦਾ ਤੇ ਕੁਲਵੰਤ ਸਿੰਘ ਪੰਡੋਰੀ ਦਾ ਤੇ ਜਿਨ ਬਿਨਾ ਕਿਸੇ ਪੈਸੇ ਤੋਂ ਬਿਨਾ ਕਿਸੇ ਸਪਾਰਸ ਤੋਂ ਸਾਨੂੰ ਏਡੀ ਵੱਡੀ ਮੁਕਾਮ ਤੇ ਪਹੁੰਚਾਇਆ ਅੱਜ ਮੈਂ ਕਿਹੜਾ ਹਲਕਾ ਮਹਿਰਕਲਾਂ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਇੱਕ ਆ ਪਰਿਵਾਰ ਦੇ ਵਿੱਚੋਂ ਉੱਠ ਕੇ ਬੇਟੀ ਨੇ ਪਹਿਲਾਂ ਖੇਡਾਂ ਦੇ ਵਿੱਚ ਮੱਲਾ ਮਾਰੀਆਂ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਡ ਦੇ ਆਧਾਰ ਤੇ ਤੇ ਜਿੱਥੇ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਅੱਜ ਸੰਦੀਪ ਕੌਰ ਜਿਹੜੇ ਬਜਿੱਤ ਕਲਾ ਦੀ ਬੇਟੀ ਹੈ ਤੇ ਇਹਦਾ ਫਾਦਰ ਸਾਹਿਬ ਨੇ ਇਹ ਡਰਾਈਵਰ ਇਹ ਨੇਗੇ ਤੇ ਇੰਨੇ ਪ੍ਰੋਫੈਸਰ ਦੇ ਪਰਿਵਾਰ ਚੋਂ ਉੱਤੇ ਬਹੁਤ ਵੱਡੀ ਪੋਸਟ ਦੇਤੇ ਲੇਬਰ ਇਨਸਪੈਕਟਰ ਆ ਜਿਹੜੀ ਅੱਜ ਇਹ ਭਰਤੀ ਹੋਈ ਆ ਜੁਕਤੀ ਪੱਤਰੇ ਨੂੰ ਮਿਲ ਗਿਆ ਤੇ ਟ੍ਰੇਨਿੰਗ ਵੀ ਹੋ ਗਈ ਇਹਦੀ ਮੈਂ ਕਹਿਣ ਦਾ ਭਾਵ ਆ ਕਿ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਅਜੇ ਤੱਕ ਮੈਟਰੀ ਥੋੜੀ ਹੈਗੀ ਜਿੰਨੇ ਵੀ ਬੱਚੇ ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ ਪਹਿਲੀਆਂ ਸਰਕਾਰਾਂ ਮੁੱਖ ਕੀ ਹੁੰਦਾ ਸੀ ਕਿ ਜਦੋਂ ਵੋਟਾਂ ਚ ਮੈਨੂੰ ਲੱਗਦਾ ਵੀ ਵੋਟਾਂ ਪੈਣੀਆਂ ਹੁੰਦੀ ਤਿੰਨ ਕਿ ਮਹੀਨੇ ਪਹਿਲਾਂ ਨੌਕਰੀਆਂ ਕੱਢਦੇ ਹੁੰਦੇ ਸੀ ਜਿਹੜੀ ਨਵੀਂ ਸਰਕਾਰ ਹੁੰਦੀ ਸੀ ਉਹ ਹਟਾ ਆਂਦੀ ਸੀ ਮੈਂ ਆਪ ਦੋ ਵਾਰੀ ਭਰਤੀ ਹੋਇਆ ਆ ਇੱਕ ਵਾਰੀ ਨਹਿਰੀ ਪੜਵਾਰੀ ਭਰਤੀ ਹੋਇਆ ਇੱਕ ਵਾਰੀ ਸੈਕਟਰੀ ਹੋਇਆ ਕਹਿਣ ਦਾ ਭਾਵ ਜਿਹੜੀ ਨਵੀਂ ਸਰਕਾਰ ਨੇ ਸੀ ਉਹ ਕੱਢ ਦਿੰਦੀ ਸੀ ਜਾਨੀ ਕਿ ਆ ਜਿਹੜੀਆਂ ਪੋਸਟਾਂ ਭਰੀਆਂ ਜਾਂਦੀਆਂ ਸੀ ਗਰੀਬ ਤਾਂ ਇੱਕ ਤਾਂ ਉਥੇ ਪਹੁੰਚ ਹੀ ਨਹੀਂ ਸਕਦਾ ਉਥੇ ਲੈ ਦੇ ਕੇ ਉਹਨਾਂ ਪੋਸਟਾਂ ਦੇ ਵਿੱਚ ਫੇਰਾ ਫੇਰੀ ਕਰ ਜਾਂਦੇ ਸੀ ਜਾਨੀ ਕਿ ਮਾਨ ਸਾਹਿਬ ਨੇ 60000 ਤੋਂ ਵੀ ਵੱਧ ਨੌਕਰੀਆਂ ਜਿਹੜੀ ਤੇ ਪੰਜਾਬ ਦੇ ਵਿੱਚ ਪਹਿਲੇ 3 ਸਾਲਾਂ ਦੇ ਦੇ ਚੁੱਕੇ ਆ ਪੰਜਾਬ ਦਾ ਇੱਕ ਵੀ ਬੱਚਾ ਇਹ ਨਹੀਂ ਕਹਿ ਸਕਦਾ ਵੀ ਮੇਰਾ 1 ਰੁਪਿਆ ਵੀ ਲੱਗਿਆ ਹੋਵੇ ਆ ਸੰਦੀਪ ਕੌਰ ਆ ਇੱਕ ਮਨਲਾ ਵੀ ਘਰੋਂ ਬੁਲਾ ਕੇ ਦੇਣ ਵਾਲੀ ਗੱਲ ਆ ਨੌਕਰੀ ਵੀ ਇਹੋ ਹੀ ਆਪ ਦਾ ਬਿਆਨ ਕਰੂਗੀ ਕਹਿਣ ਦਾ ਭਾਵ ਵੀ ਕਦੇ ਵੀ ਜਿੰਨੇ ਵੀ ਬੱਚੇ ਕਈ ਬੱਚਿਆਂ ਨੂੰ ਦੋ ਦੋ ਵਾਰ ਹੀ ਨੌਕਰੀਆਂ ਮਿਲ ਗਈਆਂ ਮੈਂ ਆਪ ਦੋ ਦੋ ਨਿਫਤੀ ਪੱਤਰ ਦਿੱਤੇ ਕਈ ਬੱਚਿਆਂ ਨੂੰ ਜਣੇ ਕਿ ਦੇਖੋ ਲੱਗਣਾ ਤਾਂ ਉਹਨੇ ਜਿਹੜਾ ਮੈਡ ਦੇ ਵਿੱਚ ਆਊਗਾ ਜਣੇ ਕਿ ਕਦੀ ਮੈਡ ਨਹੀਂ ਤੋੜੀ ਗਈ ਜਣੇ ਕਿ ਹਰੇਕ ਨੂੰ ਆਸ ਬਣੀ ਆ ਇਹਨੂੰ ਦੇਖ ਕੇ ਸਾਡੀ ਛੋਟੀ ਬੱਚੀ ਸੰਦੀਪ ਕੌਰ ਨੂੰ ਦੇਖ ਕੇ ਹੋਰ ਬੱਚੀਆਂ ਕਿੰਨੀਆਂ ਤਿਆਰ ਹੋਣਗੀਆਂ ਵੀ ਸਾਡਾ ਜਿਹੜਾ ਹੱਕ ਹੈ ਕੀ ਮੰਨਣ ਲੱਗਿਆ ਉਹ ਤਿਆਰੀ ਕਰਨਗੀਆਂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਉੱਚੀ ਅਹੁਦਿਆਂ ਤੇ ਜਾਣਗੀਆਂ ਜਿਵੇਂ ਅੱਜ ਆਪਣੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਆ ਵੀ ਲੇਬਰ ਇਨਸਪੈਕਟਰ ਲੱਗਣਾ ਬਹੁਤ ਵੱਡੀ ਗੱਲ ਆ ਇਹ ਗ੍ਰੇਡ ਦੇ ਵਿੱਚ ਇਹਨੂੰ ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਮਿਲਿਆ ਵਾ ਵੀਰੇ ਇਹਨਾਂ ਦੇ ਪਾਪਾ ਹੈਗੇ ਸੀ ਡਰਾਈਵਲ ਅਸੀਂ ਬਸ ਛੋਟੇ ਦੇ ਬਰਬੁੱਟ ਕੇ ਹੌਲੀ-ਹੌਲੀ ਪੜਾਈ ਕਰਾਈ ਪੜਾਈ ਕਰਾ ਕੇ ਬਾਹਰ ਤੋਰਿਆ ਵੀ ਕੁਝ ਬਣਨਗੇ ਬੱਚੇ ਸੀ ਸੀ ਵੀ ਚਲ ਕੋਦੋਂ ਕਦੋਂ ਤਾਂ ਮਿਲੂਗੀ ਹਨਾ ਵੀ ਜਦੋਂ ਪੜ ਕੇ ਰਹਿ ਕੇ ਕੁਝ ਬਣਨਗੇ ਬੱਚੇ ਮਾ ਮਾ ਬਹੁਤ ਖੁਸ਼ੀ ਹੋ ਗਈ ਬਹੁਤ ਜ਼ਿਆਦਾ ਖੁਸ਼ੀ ਹੈ ਜਿਸ ਨੇ 25 ਨੇ ਸਾਰੇ ਪਿੰਡ ਦਾ ਨਾਮ ਰੋਸ਼ਨ ਕੀਤਾ ਮਾਪੇ ਦਾ ਸਾਰੇ ਪਿੰਡ ਦਾ ਸਾਰੇ ਇਤਾਂ ਬਸੇ ਇਸੇ ਤਰ੍ਹਾਂ ਹੀ ਨੌਕਰੀ ਕਹਿੰਦੀ ਸੀ ਵੀ ਮੈਂ ਕੋਸਟੈਂਸ ਸੈੱਡਰ ਬਣਾ ਉਹ ਹੀ ਖੁਸ਼ੀ ਜਿਹੜੀ ਇਹਦੀ ਹੈਗੀ ਸੀ ਉਹ ਹੀ ਆਈ ਹੈ ਅੱਗਾ ਦਾ ਬਸੇ ਵੀ ਸੋਚਦੇ ਸੀਗੇ ਵੀ ਤਿਆਰੀ ਕਰੀ ਜਾਂਦੇ ਸੀਗੇ ਕਿ ਕਦੇ ਧਮਾਹਰਾ ਸੁਣੂਗਾ ਮਹਾਰਾਜ ਤੇ ਭਰੋਸਾ ਸੀਗਾ ਵੀ ਕਦੇ ਤਾਂ ਮਹਾਰਤ ਫੜ ਦੋ ਜਿਨ੍ਹਾਂ ਦਾ ਧੰਨਵਾਦ ਕਰਦੇ ਆਂਗੇ ਪੰਜਾਬ ਸਰਕਾਰ ਦਾ 3 ਮਹੀਨੇ ਸਾਉਦਾ ਜੀ ਜਿਨ੍ਹਾਂ ਨੇ ਸਪੋਰਟ ਕੀਤੀ ਮਾਨ ਜੋ ਮੁਖਵੰਤੀ ਸਾਡੇ ਪੰਜਾਬ ਜੋ ਅੱਜ ਸਾਨੂੰ ਮਾਨ ਦਿੱਤਾ ਇਹ ਲੜਕੀ ਨੂੰ ਅੱਜ ਕਿਸੇ ਮਕਾਮ ਤੇ ਲੈਵਰ ਇਨਸਪੈਕਟਰ ਬਣਾ ਕੇ ਗ੍ਰੇਡ ਪਹਿਲੀ ਚ ਜੋ ਅੱਜ ਮਾਨ ਕਰਿਆ ਸਾਡੇ ਪੰਜਾਬ ਬਹੁਤ ਉੱਚਾ ਮਾਨ ਹੋਇਆ ਐਮਐਲਏ ਸਾਡੇ ਹਲਕੇ ਦੇ ਬੰਡੋਰੀ ਸਾਹਿਬ ਇਨ ਆਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੇ ਨਮਰਦਾਰਾਂ ਬੰਨਿਓ ਔਰ ਪਿੰਜੀ ਪੰਚਾਇਤ ਬੰਨਿਓ ਜੀ ਆਇਆਂ ਕਹਿਣਾ ਤੁਹਾਨੂੰ ਸਾਡੇ ਬਲੋੜੀ ਸਾਹਿਬ ਨੂੰ ਜਿਹੜੇ ਆ ਕੇ ਇਸ ਬੱਚੀ ਨੂੰ ਮਾਨ ਦਿੱਤਾ ਮੈਂ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਖੇਤਰ ਉਹਨੂੰ ਬਹੁਤ ਤਰਜੀਹ ਦਿੰਦਾ ਇਹ ਲੜਕੀਆਂ ਨੇ ਜੋ ਅੱਜ ਭਰੂਣ ਹੱਤਿਆ ਕਰ ਰਹੇ ਸੀ ਜੋ ਲੋਕ ਅੱਜ ਸਾਡੀਆਂ ਲੜਕੀਆਂ ਨੇ ਮਾਨ ਨੂੰ ਕਿਆ ਕਰਿਆ